ਜੇ ਆਪਾਂ ਗੱਲ ਕਰੀਏ ਐਦਾਂ ਦੀਆਂ ਘਟਨਾਵਾਂ ਦੀ ਕਿ ਮਾਂ ਨੇ ਆਪਣੇ ਬੱਚੇ ਨੂੰ ਮਾਰ ਦਿੱਤਾ ਜਾਂ ਫਿਰ ਮਾਂ ਨੇ ਆਪਣੇ ਬੱਚਿਆਂ ਦਾ ਹੀ ਕਤਲ ਕਰ ਦਿੱਤਾ, ਇਹੋ ਜਿਹੀਆਂ ਜੇ ਘਟਨਾਵਾਂ ਸੀ ਤਾਂ ਉਹ ਪੰਜਾਬ ਤੋਂ ਬਾਹਰਲੇ ਸੂਬਿਆਂ ਦੇ ਵਿੱਚ ਸੁਣਨ ਨੂੰ ਮਿਲਦੀਆਂ ਸੀ। ਪਰ ਅਫਸੋਸ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਐਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਸੁਣਨ ਨੂੰ ਮਿਲਦੀਆਂ ਨੇ, ਜਿਸ ਵਿੱਚ ਮਾਂ ਹੀ ਆਪਣੇ ਬੱਚਿਆਂ ਦਾ ਕਤਲ ਕਰ ਦਿੰਦੀ ਹੈ। ਐਦਾਂ ਦੀਆਂ ਘਟਨਾਵਾਂ ਅੱਜ ਕੱਲ੍ਹ ਲੋਕਾਂ ਨੂੰ ਸੁਣਨ ਦੇ ਲਈ ਮਿਲਦੀਆਂ ਨੇ। ਤਾਂ ਫਿਰ ਜੋ ਲੋਕ ਨੇ ਇਹ ਸੋਚਣ ਤੇ ਮਜਬੂਰ ਹੋ ਜਾਂਦੇ ਨੇ ਕਿ ਆਖਿਰ ਜੇ ਯਕੀਨ ਕੀਤਾ ਜਾਵੇ ਤਾਂ ਕਿਸ ਦੇ ਉੱਤੇ ਕੀਤਾ ਜਾਵੇ? ਦੁਨੀਆ ਦੇ ਵਿੱਚ ਕਿਹੜਾ ਰਿਸ਼ਤਾ ਇਹੋ ਜਿਹਾ ਹੈ ਕਿ ਜਿਸ ਦੇ ਉੱਤੇ ਯਕੀਨ ਕੀਤਾ ਜਾ ਸਕਦਾ ਹੈ ਜਾਂ ਫਿਰ ਸਭ ਤੋਂ ਨੇੜੇ ਦਾ ਰਿਸ਼ਤਾ ਹੈ? ਕਿਉਂਕਿ ਮਾਂ ਤੇ ਜੋ ਪੁੱਤ ਦਾ ਰਿਸ਼ਤਾ ਹੁੰਦਾ ਆ, ਇਹ ਸਭ ਤੋਂ ਕਰੀਬੀ ਰਿਸ਼ਤਾ ਹੁੰਦਾ ਹੈ, ਇਸ ਨੂੰ ਸਭ ਤੋਂ ਉੱਪਰ ਮੰਨਿਆ ਗਿਆ ਆ, ਇਸ ਤੋਂ ਕਰੀਬੀ ਕੋਈ ਹੋਰ ਰਿਸ਼ਤਾ ਨਹੀਂ ਮੰਨਿਆ ਜਾਂਦਾ। ਪਰ ਜਦੋਂ ਮਾਂ ਹੀ ਆਪਣੇ ਪੁੱਤਰ ਦਾ ਕਤਲ ਕਰਵਾ ਦੇਵੇ ਜਾਂ ਫਿਰ ਕਰ ਦੇਵੇ ਤਾਂ ਫਿਰ ਯਕੀਨ ਬੰਦਾ ਕਿਹੜੇ ਰਿਸ਼ਤੇ ਦੇ ਉੱਤੇ ਕਰੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸੰਦੀਪ ਸਿੰਘ Sandy. ਰੋਜ਼ ਨਵੀਆਂ ਤੇ ਸੱਚੀਆਂ ਘਟਨਾਵਾਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਮੇਰੇ ਦੋਸਤ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਨੇ ਤਾਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅੱਜ ਜਿਹੜੀ ਮੈਂ ਸੱਚੀ ਘਟਨਾ ਦੀ ਗੱਲ ਕਰਨ ਜਾ ਰਿਹਾ, ਇਹ ਬਟਾਲਾ ਦੀ ਹੈ। ਬਟਾਲਾ ਦੇ ਵਿੱਚ ਪੈਂਦਾ ਥਾਣਾ ਹਰਗੋਬਿੰਦਪੁਰ ਤੇ ਇਹਦੇ ਅਧੀਨ ਆਉਂਦਾ ਪਿੰਡ ਹੋਸਕੀਪੁਰ। ਇਸ ਪਿੰਡ ਦੇ ਵਿੱਚ ਗੁਰਮੁਖ ਸਿੰਘ ਨਾਂ ਦਾ ਵਿਅਕਤੀ ਰਹਿੰਦਾ ਹੈ। ਇਹ ਜੋ ਗੁਰਮੁਖ ਹੈ, ਇਹ ਫੌਜ ਦੇ ਵਿੱਚ ਹੁੰਦਾ ਹੈ। ਇਹਦੀ ਪਤਨੀ ਦਾ ਨਾਮ ਹੁੰਦਾ ਆ ਰਣਜੀਤ ਕੌਰ। ਇਸ ਤੋਂ ਇਲਾਵਾ ਇਹਨਾਂ ਦੇ ਘਰ ਦੇ ਵਿੱਚ ਇਹਨਾਂ ਦਾ ਇੱਕ ਬੇਟਾ ਹੁੰਦਾ ਆ ਜਿਸ ਦੀ ਉਮਰ ਹੁੰਦੀ ਹੈ ਲਗਭਗ ਦਸ ਸਾਲ। ਗੁਰਮੁਖ ਸਿੰਘ ਫੌਜ ਦੇ ਵਿੱਚ ਨੌਕਰੀ ਕਰਦਾ ਹੁੰਦਾ ਹੈ, ਸਭ ਕੁਝ ਵਧੀਆ ਚੱਲ ਰਿਹਾ ਹੁੰਦਾ ਹੈ। ਇਹਨਾਂ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੁੰਦੀ। ਘਰ ਦੇ ਵਿੱਚ ਜੋ ਇਹ ਮਾਂ ਤੇ ਪੁੱਤ ਨੇ ਬੜੇ ਹੀ ਸੁਖਾਲੇ ਰਹਿ ਰਹੇ ਹੁੰਦੇ ਨੇ। ਤਾਂ ਹੁਣ ਕੀ ਹੁੰਦਾ ਕਿ ਦੋ ਹਜ਼ਾਰ ਦਸ ਦਾ ਸਮਾਂ ਹੁੰਦਾ ਹੈ। ਦੋ ਹਜ਼ਾਰ ਦਸ ਦੇ ਵਿੱਚ ਇਹ ਜੋ ਗੁਰਮੁਖ ਸਿੰਘ ਸੀ, ਇਹਦੀ ਮੌਤ ਹੋ ਜਾਂਦੀ ਹੈ, ਜੋ ਫੌਜ ਦੇ ਵਿੱਚ ਹੁੰਦਾ ਹੈ। ਹੁਣ ਇਸ ਦੀ ਮੌਤ ਤੋਂ ਬਾਅਦ ਜੋ ਆਲੇ ਦੁਆਲੇ ਦੇ ਲੋਕ ਸੀ, ਉਹ ਸੋਚਦੇ ਨੇ ਕਿ ਘਰ ਦੇ ਵਿੱਚ ਦੋਨੋਂ ਮਾਂ ਤੇ ਪੁੱਤ ਰਹਿ ਗਏ ਨੇ, ਇਹਨਾਂ ਦਾ ਹੁਣ ਕੀ ਬਣੂਗਾ? ਲੋਕ ਸੋਚਦੇ ਨੇ ਕਿ ਇਹ ਮਾਂ ਪੁੱਤ ਦੀ ਜ਼ਿੰਦਗੀ ਕਿਵੇਂ ਲੰਘੂਗੀ, ਇਹ ਕਿਹਦੇ ਸਹਾਰੇ ਜੀਣਗੇ? ਉਸ ਤੋਂ ਬਾਅਦ ਹੌਲੀ-ਹੌਲੀ ਸਮਾਂ ਲੰਘਦਾ ਆ। ਜੋ ਗੁਰਮੁਖ ਸਿੰਘ ਦਾ ਬੇਟਾ ਹੁੰਦਾ ਹੈ, ਉਹਦਾ ਨਾਮ ਹੁੰਦਾ ਆ ਸੰਦੀਪ ਸਿੰਘ। ਦੋ ਹਜ਼ਾਰ ਦਸ ਦੇ ਵਿੱਚ ਗੁਰਮੁਖ ਸਿੰਘ ਦੀ ਮੌਤ ਹੋਈ ਸੀ ਤਾਂ ਹੁਣ ਦੋ ਹਜ਼ਾਰ ਚੌਦਾਂ ਆ ਜਾਂਦਾ ਹੈ। ਸੰਦੀਪ ਸਿੰਘ ਜੋ ਸੀ, ਇਹਦੀ ਉਮਰ ਹੁਣ ਹੋ ਜਾਂਦੀ ਹੈ ਚੌਦਾਂ ਸਾਲ। ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਦਿਨ ਕੀ ਹੁੰਦਾ ਹੈ ਕਿ ਜੋ ਇਹ ਸੰਦੀਪ ਸਿੰਘ ਹੁੰਦਾ ਹੈ, ਇਹ ਇੱਕ ਦਿਨ ਭੇਦ ਭਰੀ ਹਾਲਤ ਦੇ ਵਿੱਚ ਗਾਇਬ ਹੋ ਜਾਂਦਾ ਹੈ। ਜੋ ਸੰਦੀਪ ਸਿੰਘ ਦਾ ਤਾਇਆ ਹੁੰਦਾ ਆ, ਉਹ ਇਹਨਾਂ ਦੇ ਘਰ ਆਉਂਦਾ। ਇਹ ਸੰਦੀਪ ਸਿੰਘ ਦਾ ਸਕਾ ਤਾਇਆ ਹੁੰਦਾ ਹੈ। ਉਹ ਆਪਣੀ ਛੋਟੀ ਭਾਬੀ ਕੋਲ ਆਉਂਦਾ ਹੈ, ਰਣਜੀਤ ਕੌਰ ਦੇ ਕੋਲ ਆਉਂਦਾ ਹੈ ਤੇ ਉਹ ਉੱਥੇ ਆ ਕੇ ਉਹਨੂੰ ਪੁੱਛਦਾ ਆ ਕਿ ਸੰਦੀਪ ਕਿੱਥੇ ਆ, ਉਹ ਕਈ ਦਿਨ ਦਾ ਦਿਖਿਆ ਨਹੀਂ, ਕਿਤੇ ਵੀ ਮਿਲਿਆ ਨਹੀਂ। ਹੁਣ ਸੰਦੀਪ ਦੀ ਮਾਂ ਸੰਦੀਪ ਦੇ ਤਾਏ ਨੂੰ ਕਹਿੰਦੀ ਹੈ ਕਿ ਸੰਦੀਪ ਤਾਂ ਕੰਮ ਤੇ ਗਿਆ ਹੋਇਆ।
ਹੁਣ ਤਾਇਆ ਇਹ ਸੁਣ ਕੇ ਉੱਥੋਂ ਵਾਪਸ ਆ ਜਾਂਦਾ ਆ। ਹੁਣ ਦੋ ਤਿੰਨ ਦਿਨ ਲੰਘ ਜਾਂਦੇ ਨੇ ਤਾਂ ਸੰਦੀਪ ਉਹਨੂੰ ਫੇਰ ਨਹੀਂ ਮਿਲਦਾ, ਫੇਰ ਨਹੀਂ ਦਿਖਦਾ। ਐਦਾਂ ਕਰਦੇ ਕਰਦੇ ਦੋ ਤਿੰਨ ਮਹੀਨੇ ਲੰਘ ਜਾਂਦੇ ਨੇ, ਸੰਦੀਪ ਦੇ ਤਾਏ ਨੂੰ ਸੰਦੀਪ ਕਿਤੇ ਵੀ ਨਹੀਂ ਦਿਖਦਾ। ਪੁੱਛਣ ਤੇ ਰਣਜੀਤ ਕੌਰ ਹਮੇਸ਼ਾ ਇਹੀ ਕਹਿ ਦਿੰਦੀ ਸੀ ਕਿ ਸੰਦੀਪ ਤਾਂ ਕੰਮ ਤੇ ਗਿਆ। ਹੁਣ ਇਹ ਸੁਣ ਕੇ ਜੋ ਉਹਦਾ ਤਾਇਆ ਸੀ, ਉਹਨੂੰ ਸ਼ੱਕ ਪੈ ਜਾਂਦਾ ਹੈ। ਉਹਨੂੰ ਲੱਗਦਾ ਹੈ ਕਿ ਜ਼ਰੂਰ ਇੱਥੇ ਕੁਛ ਨਾ ਕੁਛ ਦਾਲ ਦੇ ਵਿੱਚ ਕਾਲਾ ਹੈ। ਇਸ ਤੋਂ ਬਾਅਦ ਸੰਦੀਪ ਦਾ ਤਾਇਆ ਜੋ ਹੁੰਦਾ ਹੈ, ਇਹ ਥਾਣੇ ਜਾਂਦਾ ਹੈ। ਇਹ ਉੱਥੇ ਜਾ ਕੇ ਇਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦਾ ਹੈ। ਉੱਥੇ ਉਹ ਕਹਿੰਦਾ ਆ ਕਿ ਮੇਰਾ ਭਤੀਜਾ ਸੰਦੀਪ ਕਾਫੀ ਸਮੇਂ ਤੋਂ ਮਿਲ ਨਹੀਂ ਰਿਹਾ ਤੇ ਨਾ ਹੀ ਉਹ ਕਿਤੇ ਦਿਖਾਈ ਦਿੱਤਾ ਆ, ਬਲਕਿ ਜਦੋਂ ਉਸ ਦੀ ਮਾਂ ਨੂੰ ਪੁੱਛੀਏ ਤਾਂ ਉਹ ਕਹਿ ਦਿੰਦੀ ਹੈ ਕਿ ਉਹ ਕੰਮ ਤੇ ਗਿਆ ਹੋਇਆ। ਤੇ ਇਸ ਤੋਂ ਇਲਾਵਾ ਉਹ ਕਹਿੰਦਾ ਆ ਕਿ ਮੇਰੇ ਭਤੀਜੇ ਦੇ ਗਾਇਬ ਹੋਣ ਪਿੱਛੇ ਮੇਰੀ ਭਾਬੀ ਰਣਜੀਤ ਕੌਰ ਤੇ ਇਸ ਤੋਂ ਇਲਾਵਾ ਉਹਨਾਂ ਦੇ ਹੀ ਪਿੰਡ ਦੇ ਇੱਕ ਲੜਕੇ ਸੱਤੇ ਦਾ ਹੱਥ ਹੈ। ਉਹ ਕਹਿੰਦਾ ਆ ਕਿ ਸਾਡੇ ਪਿੰਡ ਵਾਲਾ ਹੀ ਸਤਨਾਮ ਸੱਤਾ, ਮੈਨੂੰ ਉਸ ਦੇ ਉੱਤੇ ਸ਼ੱਕ ਹੈ। ਇਹਨਾਂ ਦੋਨਾਂ ਨੇ ਹੀ ਜਾਂ ਤਾਂ ਮੇਰੇ ਭਤੀਜੇ ਨੂੰ ਕਿਤੇ ਗਾਇਬ ਕਰ ਦਿੱਤਾ ਆ ਤੇ ਜਾਂ ਫਿਰ ਉਹਨਾਂ ਨੇ ਮਾਰ ਦਿੱਤਾ ਆ। ਤਾਂ ਉੱਥੇ ਜੋ ਪੁਲਿਸ ਇਹ ਗੱਲ ਧਿਆਨ ਨਾਲ ਸੁਣਦੀ ਹੈ ਤੇ ਪੁਲਿਸ ਵਾਲੇ ਆਪਣੀ ਤਫਤੀਸ਼ ਦੇ ਵਿੱਚ ਲੱਗ ਜਾਂਦੇ ਨੇ। ਇਹ ਗੱਲ ਪਤਾ ਲੱਗਦੇ ਸਾਰ ਹੀ ਜੋ ਰਣਜੀਤ ਕੌਰ ਸੀ ਤੇ ਸੱਤਾ ਸੀ, ਇਹ ਦੋਨੋਂ ਹੀ ਉੱਥੋਂ ਫਰਾਰ ਹੋ ਜਾਂਦੇ ਨੇ। ਉਸ ਸਮੇਂ ਜੋ ਰਣਜੀਤ ਕੌਰ ਸੀ, ਇਹਦੀ ਉਮਰ ਉਣੰਜਾ ਸਾਲ ਸੀ ਤੇ ਸਤਨਾਮ ਸਿੰਘ ਸੱਤੇ ਦੀ ਉਮਰ ਲਗਭਗ ਤੇਈ ਸਾਲ ਸੀ। ਇਸ ਤੋਂ ਬਾਅਦ ਪੁਲਿਸ ਇਹਨਾਂ ਦੀ ਬਹੁਤ ਭਾਲ ਕਰਦੀ ਹੈ, ਪਰ ਇਹ ਕਿਤੇ ਨਹੀਂ ਲੱਭਦੇ, ਇਹ ਪੁਲਿਸ ਦੇ ਹੱਥ ਨਹੀਂ ਲੱਗਦੇ। ਹੁਣ ਸਮਾਂ ਲੰਘਦਾ ਆ ਤਾਂ ਅਦਾਲਤ ਦੇ ਵੱਲੋਂ ਇਹਨਾਂ ਦੋਨਾਂ ਨੂੰ ਹੀ ਪੀਓ, ਮਤਲਬ ਕਿ ਭਗੌੜਾ ਕਰਾਰ ਕਰ ਦਿੱਤਾ ਜਾਂਦਾ ਹੈ। ਇਹ ਘਟਨਾ ਹੁੰਦੀ ਹੈ ਦੋ ਹਜ਼ਾਰ ਚੌਦਾਂ ਦੀ। ਤਾਂ ਇਸ ਤੋਂ ਬਾਅਦ ਲਗਭਗ ਗਿਆਰਾਂ ਸਾਲ ਐਸੇ ਤਰ੍ਹਾਂ ਲੰਘ ਜਾਂਦੇ ਨੇ, ਇਹ ਦੋਨੋਂ ਪੁਲਿਸ ਦੇ ਹੱਥ ਨਹੀਂ ਲੱਗਦੇ। ਗਿਆਰਾਂ ਸਾਲ ਲੰਘ ਜਾਂਦੇ ਨੇ ਤਾਂ ਇਸ ਤੋਂ ਬਾਅਦ ਡੀਆਈਜੀ ਨਾਨਕ ਸਿੰਘ ਤੇ ਬਟਾਲਾ ਦੇ ਜੋ ਐਸਐਸਪੀ ਹੁੰਦੇ ਨੇ ਸੁਹੇਲ ਕਾਸਿਮ ਮੀਰ, ਇੱਕ ਇਹ ਆਪਰੇਸ਼ਨ ਚਲਾਉਂਦੇ ਨੇ। ਤਾਂ ਇਹਨਾਂ ਦਾ ਮੇਨ ਮਕਸਦ ਇਹੀ ਹੁੰਦਾ ਹੈ ਕਿ ਜੋ ਲੋਕ ਭਗੌੜੇ ਨੇ, ਪੀਓ ਹੋਏ ਹੋਏ ਨੇ, ਤਾਂ ਇਹ ਆਪਣੀਆਂ ਪੁਲਿਸ ਟੀਮਾਂ ਨੂੰ ਕਹਿੰਦੇ ਨੇ ਕਿ ਤੁਸੀਂ ਸਭ ਤੋਂ ਪਹਿਲਾਂ ਇਸ ਦੇ ਵਿੱਚ ਕੋਸ਼ਿਸ਼ ਕਰੋ ਕਿ ਜੋ ਲੋਕ ਭਗੌੜੇ ਨੇ ਉਹਨਾਂ ਨੂੰ ਫੜਿਆ ਜਾਵੇ। ਇਸ ਤੋਂ ਬਾਅਦ ਜੋ ਪੁਲਿਸ ਵਾਲੇ ਸੀ, ਇਹ ਆਪਣੇ ਮੁਖਬਰਾਂ ਨੂੰ ਐਕਟਿਵ ਕਰ ਦਿੰਦੇ ਨੇ। ਤੋ ਜੋ ਇਹ ਰਣਜੀਤ ਕੌਰ ਦਾ ਕੇਸ ਸੀ, ਇਹ ਵੀ ਇਸ ਦੇ ਵਿੱਚ ਹੀ ਰੱਖਿਆ ਗਿਆ ਸੀ। ਤਾਂ ਹੁਣ ਮੁਖਬਰ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਜਾਂਦੀ ਹੈ ਕਿ ਜੋ ਸਤਨਾਮ ਸਿੰਘ ਸੱਤਾ ਆ, ਉਹ ਕਦੇ-ਕਦੇ ਪਿੰਡ ਦੇ ਵਿੱਚ ਆਉਂਦਾ ਹੈ, ਉਹ ਆਪਣੇ ਘਰ ਆਉਂਦਾ ਹੈ। ਇਸ ਤੋਂ ਬਾਅਦ ਜੋ ਪੁਲਿਸ ਵਾਲੇ ਸੀ, ਇਹ ਸਤਨਾਮ ਸਿੰਘ ਸੱਤੇ ਦੇ ਘਰ ਦੇ ਉੱਤੇ ਨਿਗਾਹ ਰੱਖਦੇ ਨੇ। ਤਾਂ ਆਖਿਰ ਕੀ ਹੁੰਦਾ ਆ ਕਿ ਇੱਕ ਦਿਨ ਜੋ ਸਤਨਾਮ ਸੱਤਾ ਹੁੰਦਾ ਹੈ, ਉਹ ਆਪਣੇ ਘਰ ਆਉਂਦਾ ਹੈ ਤੇ ਪੁਲਿਸ ਵੱਲੋਂ ਉਹਨੂੰ ਉੱਥੇ ਹੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਉਹਨੂੰ ਥਾਣੇ ਲਿਆਇਆ ਜਾਂਦਾ ਆ ਤੇ ਫਿਰ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਇਹਦਾ ਨਤੀਜਾ ਇਹ ਹੁੰਦਾ ਆ ਕਿ ਜੋ ਰਣਜੀਤ ਕੌਰ ਹੁੰਦੀ ਹੈ, ਉਹਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇਸ ਤੋਂ ਬਾਅਦ ਇਹਨਾਂ ਦੋਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਪੁੱਛਗਿੱਛ ਦੇ ਵਿੱਚ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ, ਇਹ ਬਹੁਤ ਹੀ ਸ਼ਰਮਨਾਕ ਤੇ ਰੂਹ ਕੰਬਾ ਦੇਣ ਵਾਲੀ ਹੁੰਦੀ ਹੈ। ਤਾਂ ਪਤਾ ਲੱਗਦਾ ਆ ਕਿ ਜਦੋਂ ਦੋ ਹਜ਼ਾਰ ਦਸ ਦੇ ਵਿੱਚ ਜੋ ਇਹ ਰਣਜੀਤ ਕੌਰ ਸੀ, ਇਹਦੇ ਪਤੀ ਫੌਜੀ ਦੀ ਮੌਤ ਹੋ ਜਾਂਦੀ ਹੈ, ਗੁਰਮੁਖ ਸਿੰਘ ਦੀ, ਤਾਂ ਫਿਰ ਉਸ ਤੋਂ ਬਾਅਦ ਘਰ ਦੇ ਵਿੱਚ ਰਹਿ ਜਾਂਦੇ ਨੇ ਸੰਦੀਪ ਸਿੰਘ ਤੇ ਇਹ ਰਣਜੀਤ ਕੌਰ। ਜੋ ਇਹ ਰਣਜੀਤ ਕੌਰ ਸੀ, ਹੁਣ ਇਸ ਦੀ ਪਿੰਡ ਦੇ ਹੀ ਇੱਕ ਬੰਦੇ ਸਤਨਾਮ ਸਿੰਘ ਸੱਤੇ ਦੇ ਨਾਲ ਦੋਸਤੀ ਹੋ ਜਾਂਦੀ ਹੈ। ਇਹਨਾਂ ਦੇ ਵਿੱਚ ਨਜਾਇਜ਼ ਰਿਸ਼ਤਾ ਕਾਇਮ ਹੋ ਜਾਂਦਾ ਕਿ ਜੋ ਸਤਨਾਮ ਸਿੰਘ ਸੱਤਾ ਸੀ, ਉਹ ਬਿਨਾਂ ਕਿਸੇ ਡਰ ਤੋਂ ਰਣਜੀਤ ਕੌਰ ਦੇ ਘਰ ਆਉਣ ਜਾਣ ਲੱਗਦਾ। ਇਹ ਘਰ ਦੇ ਵਿੱਚ ਦੋਨੋਂ ਨਜਾਇਜ਼ ਸੰਬੰਧ ਬਣਾਉਂਦੇ ਨੇ। ਤਾਂ ਜੋ ਇਹ ਗੱਲ ਸੀ, ਜੋ ਰਣਜੀਤ ਕੌਰ ਦਾ ਬੇਟਾ ਸੰਦੀਪ ਸੀ, ਉਹਨੂੰ ਵੀ ਪਤਾ ਲੱਗ ਜਾਂਦੀ ਹੈ। ਤਾਂ ਉਹ ਇਸ ਗੱਲ ਦੇ ਉੱਤੇ ਇਤਰਾਜ਼ ਕਰਦਾ, ਉਹ ਬਹੁਤ ਗੁੱਸਾ ਕਰਦਾ। ਜੋ ਸੰਦੀਪ ਸੀ, ਇਹ ਹੁਣ ਆਪਣੀ ਮਾਂ ਰਣਜੀਤ ਕੌਰ ਦੇ ਨਾਲ ਇਸ ਗੱਲ ਨੂੰ ਲੈ ਕੇ ਝਗੜਾ ਵੀ ਕਰਦਾ ਸੀ। ਇਹਨਾਂ ਦੇ ਵਿੱਚ ਲੜਾਈ ਝਗੜਾ ਹੁੰਦਾ ਰਹਿੰਦਾ ਸੀ। ਇਸ ਤੋਂ ਇਲਾਵਾ ਉਹ ਸਤਨਾਮ ਸਿੰਘ ਸੱਤੇ ਨਾਲ ਵੀ ਲੜਾਈ ਝਗੜਾ ਕਰਦਾ ਸੀ। ਉਹ ਇਹਨਾਂ ਨੂੰ ਰੋਕਦਾ ਸੀ ਕਿ ਇਹ ਸਹੀ ਨਹੀਂ ਹੈ, ਤੁਸੀਂ ਜੋ ਕਰ ਰਹੇ ਹੋ ਉਹ ਬਹੁਤ ਜ਼ਿਆਦਾ ਗਲਤ ਹੈ। ਪਰ ਇਸ ਦੇ ਬਾਵਜੂਦ ਵੀ ਜੋ ਰਣਜੀਤ ਕੌਰ ਤੇ ਸੱਤਾ ਸੀ, ਇਹ ਦੋਨੋਂ ਇਹਨਾਂ ਦੇ ਘਰ ਦੇ ਵਿੱਚ ਹੀ ਮਿਲਦੇ ਸੀ ਤੇ ਉੱਥੇ ਇਹ ਸੰਬੰਧ ਬਣਾਉਂਦੇ ਸੀ। ਸੰਦੀਪ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀ, ਤਾਂ ਇਸ ਕਰਕੇ ਉਹ ਅਕਸਰ ਘਰ ਦੇ ਵਿੱਚ ਰੌਲਾ ਪਾਉਂਦਾ ਸੀ, ਲੜਾਈ ਝਗੜਾ ਕਰਦਾ ਸੀ। ਇਸ ਤੋਂ ਬਾਅਦ ਜੋ ਰਣਜੀਤ ਕੌਰ ਸੀ ਤੇ ਸੱਤਾ ਸੀ, ਇਹਨਾਂ ਦੋਨਾਂ ਨੂੰ ਹੀ ਜੋ ਸੰਦੀਪ ਸੀ ਇਹਨਾਂ ਦੇ ਰਾਹ ਦਾ ਰੋੜਾ ਲੱਗਣ ਲੱਗ ਜਾਂਦਾ ਹੈ। ਤਾਂ ਫਿਰ ਇਹ ਇੱਕ ਪਲਾਨ ਬਣਾਉਂਦੇ ਨੇ, ਇਹ ਸੋਚਦੇ ਨੇ ਕਿ ਕਿਉਂ ਨਾ ਸੰਦੀਪ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਤਾਂ ਫਿਰ ਇਹ ਕੀ ਕਰਦੇ ਨੇ ਕਿ ਸੰਦੀਪ ਸਿੰਘ ਦਾ ਰਾਤ ਨੂੰ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਨੇ ਤੇ ਫਿਰ ਇਹ ਘਰ ਦੇ ਵਿੱਚ ਹੀ ਇੱਕ ਟੋਆ ਪੁੱਟ ਕੇ ਉਹਦੀ ਲਾਸ਼ ਜੋ ਹੁੰਦੀ ਹੈ ਉਹਨੂੰ ਉੱਥੇ ਹੀ ਦੱਬ ਦਿੰਦੇ ਨੇ। ਹੁਣ ਲਾਸ਼ ਨੂੰ ਇਹ ਘਰ ਦੇ ਵਿੱਚ ਟੋਆ ਪੱਟ ਕੇ ਦੱਬ ਦਿੰਦੇ ਨੇ। ਤਾਂ ਫਿਰ ਕੀ ਹੁੰਦਾ ਹੈ ਕਿ ਜੋ ਰਣਜੀਤ ਕੌਰ ਹੁੰਦੀ ਹੈ, ਜਦੋਂ ਵੀ ਕੋਈ ਸੰਦੀਪ ਦੇ ਬਾਰੇ ਉਸ ਨੂੰ ਪੁੱਛਦਾ ਤਾਂ ਉਹ ਉਹਨਾਂ ਨੂੰ ਇਹੀ ਕਹਿੰਦੀ ਸੀ ਕਿ ਸੰਦੀਪ ਜੋ ਹੈ ਉਹ ਕੰਮ ਦੇ ਉੱਤੇ ਗਿਆ ਹੋਇਆ ਹੈ। ਤਾਂ ਹੁਣ ਲੋਕਾਂ ਨੂੰ ਬਾਹਰ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ ਕਿ ਘਰ ਦੇ ਵਿੱਚ ਕੀ ਹੋਇਆ। ਹੁਣ ਪੁਲਿਸ ਇਹਨਾਂ ਤੋਂ ਪੁੱਛਗਿੱਛ ਕਰ ਰਹੀ ਸੀ ਤੇ ਫਿਰ ਇਹਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਉਸ ਜਗ੍ਹਾ ਪਹੁੰਚਦੇ ਨੇ ਘਰ ਦੇ ਵਿੱਚ ਤੇ ਉਹ ਜਗ੍ਹਾ ਪੱਟੀ ਜਾਂਦੀ ਹੈ ਤੇ ਸੰਦੀਪ ਸਿੰਘ ਦੀ ਲਾਸ਼ ਨੂੰ ਉੱਥੋਂ ਕੱਢਿਆ ਜਾਂਦਾ। ਤਾਂ ਹੁਣ ਜਦੋਂ ਸਾਰਾ ਕਾਂਡ ਪੁਲਿਸ ਦੇ ਸਾਹਮਣੇ ਆ ਜਾਂਦਾ ਹੈ ਤਾਂ ਪੁਲਿਸ ਵਾਲਿਆਂ ਵੱਲੋਂ ਫਿਰ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਹੁਣ ਦੇਖਣਾ ਇਹ ਹੋਵੇਗਾ ਕਿ ਅਦਾਲਤ ਦੇ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਇਹ ਜੋ ਕਤਲ ਹੋਇਆ ਸੀ, ਇਹ ਦੋ ਹਜ਼ਾਰ ਚੌਦਾਂ ਦੇ ਵਿੱਚ ਹੋਇਆ ਸੀ ਤੇ ਇਹ ਸਭ ਕੁਝ ਜੋ ਸਾਹਮਣੇ ਆਇਆ ਸੀ ਲਗਭਗ ਗਿਆਰਾਂ ਸਾਲ ਬਾਅਦ ਇਹਨਾਂ ਦਾ ਕਾਂਡ ਲੋਕਾਂ ਦੇ ਸਾਹਮਣੇ ਆਇਆ ਸੀ। ਮਤਲਬ ਇੱਕ ਮਾਂ ਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਹੀ ਪੁੱਤਰ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਤਾਂ ਦੋਸਤੋ, ਸਾਡਾ ਇਸ ਤਰ੍ਹਾਂ ਦੀਆਂ ਘਟਨਾਵਾਂ ਸੁਣਾਉਣ ਦਾ ਮਕਸਦ ਕੋਈ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਤੁਹਾਨੂੰ ਅਵੇਅਰ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਕਿਵੇਂ ਦਾ ਕ੍ਰਾਈਮ ਸਾਡੇ ਆਲੇ ਦੁਆਲੇ ਸਾਡੇ ਸਮਾਜ ਦੇ ਵਿੱਚ ਹੋ ਰਿਹਾ ਹੈ। ਕਿਵੇਂ ਇੱਕ ਮਾਂ ਨੇ ਆਪਣੇ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਆਪਣੇ ਜਵਾਨ ਚੌਦਾਂ ਸਾਲ ਦੇ ਪੁੱਤਰ ਨੂੰ ਆਪ ਆਪਣੇ ਹੱਥੀਂ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਰਣਜੀਤ ਕੌਰ ਨੂੰ ਲੱਗਿਆ ਕਿ ਉਹਦਾ ਜੋ ਬੇਟਾ ਆ ਉਹਦੇ ਪ੍ਰੇਮ ਸੰਬੰਧਾਂ ਦੇ ਵਿੱਚ, ਨਜਾਇਜ਼ ਸੰਬੰਧਾਂ ਦੇ ਵਿੱਚ ਰੋੜਾ ਬਣ ਰਿਹਾ ਆ, ਇਸ ਕਰਕੇ ਉਹਨੇ ਆਪਣੇ ਪੁੱਤ ਦਾ ਹੀ ਕਤਲ ਕਰ ਦਿੱਤਾ। ਇੱਥੇ ਇੱਕ ਗੱਲ ਹੋਰ ਦੱਸ ਦਈਏ ਕਿ ਜੋ ਰਣਜੀਤ ਕੌਰ ਸੀ, ਜਿਹਦੇ ਨਾਲ ਉਸਦੇ ਨਜਾਇਜ਼ ਸੰਬੰਧ ਸੀ, ਉਹ ਉਹਨਾਂ ਦੇ ਹੀ ਪਿੰਡ ਦਾ ਮੁੰਡਾ ਸੀ।
ਤੇ ਉਸ ਸਮੇਂ ਰਣਜੀਤ ਕੌਰ ਦੀ ਜੋ ਉਮਰ ਸੀ ਉਹ ਉਣੰਜਾ ਸਾਲ ਸੀ ਤੇ ਸਤਨਾਮ ਸੱਤੇ ਦੀ ਉਮਰ ਤੇਈ ਸਾਲ ਸੀ, ਜਣੀ ਇਹਨਾਂ ਦੀ ਉਮਰ ਦੇ ਵਿੱਚ ਛੱਬੀ ਸਾਲ ਦਾ ਫਰਕ ਸੀ। ਪਰ ਫੇਰ ਵੀ ਮਾਂ ਨੂੰ ਇੰਨੀ ਹਵਸ ਚੜੀ ਸੀ ਕਿ ਉਹਨੂੰ ਆਪਣਾ ਪੁੱਤ ਵੀ ਨਹੀਂ ਦਿਖਿਆ। ਉਹਨੇ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਆਪਣੇ ਪੁੱਤ ਨੂੰ ਹੀ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।